ਹਾਂਜੀ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਆਈਪੀਐਸ ਅਤੇ ਐਸਪੀਡੀ ਸਾਹਿਬ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਪੀਡੀ ਸਾਹਿਬ ਵੱਲੋਂ ਲੋਕ ਸਭਾ ਇਲਕਸ਼ਣਾਂ ਨੂੰ ਦੇਖਦੇ ਹੋਏ ਕਿਉਂਕਿ ਚੋਣ ਜੱਪਤਾ ਲੱਗੂ ਆ ਨਸ਼ੇ ਵਿਰੋਧ ਮਹਿੰਮਾ ਜਿਹੜੇ ਅੰਸਰਾਂ ਚਲਾਈ ਦੇ ਤਹਿਤ ਇੰਸਪੈਕਟਰ ਜਸਵਿੰਦਰ ਸਿੰਘ 401 ਬਠਿੰਡਾ ਦੀ ਟੀਮ ਨੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਵਾ ਪਿੰਡ ਬੱਜਵਣਾ ਤੋਂ ਇਹ ਦੋਸ਼ੀ ਨੇ ਅਮਰਤ ਸਿੰਘ ਦੁਨੀ ਚੰਦ ਵਕੀਲ ਸਿੰਘ ਤੇ ਜਸਵਿੰਦਰ ਸਿੰਘ ਇਹਦੇ ਵਿੱਚ ਜਿਹੜਾ ਦੋਸ਼ੀ ਅਮਰਤ ਸਿੰਘ ਆ ਇਹਦੇ ਚਾਰ ਮੁਕਤਵੇਂ ਪਹਿਲਾਂ ਵੀ ਦਰਜ ਨੇ ਵੱਖ-ਵੱਖ ਥਾਣਿਆਂ ਦੇ ਇਹ ਇਹਨਾਂ ਨੂੰ ਸ਼ਿਫਟ ਕਾਰ ਪੀਵੀ 03 ਬੀਕੇ 1638 ਦੇ ਨਾਲ ਕਾਬੂ ਕੀਤਾ ਤੇ ਇਹਨਾਂ ਤੋਂ 100 ਗ੍ਰਾਮ ਹਿਰੋਨ ਬਰਾਮਦ ਕੀਤੀ ਆ। ਇਹ ਚਾਰਾਂ ਦਾ ਆਪਸ ਵਿੱਚ ਕੀ ਲਿੰਕ ਹੈ? ਉਹ ਅਸੀਂ ਤਸਦੀਕ ਕਰ ਰਹੇ ਹਾਂ ਕਿਉਂਕਿ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਹੈਗੇ ਅਮਰਪ੍ਰੀਤ ਸਿੰਘ ਤੇ ਦੁਨੀ ਚੰਦ ਇਹ ਤਰਨਤਾਂ ਦੇ ਰਹਿਣ ਵਾਲੇ ਆ। ਪਿੰਡ ਕੜੀਆ ਤੇ ਦੁਬਲੀ ਦੇ। ਦੋ ਦੋਸ਼ੀ ਜਿਹੜੇ ਹੈਗੇ ਆ ਆਪਣੇ ਵਕੀਲ ਸਿੰਘ ਇਹ ਪਿੰਡ ਕਲਿਆਣ ਦਾ ਤੇ ਜਸਵਿੰਦਰ ਸਿੰਘ ਹੈਗਾ ਇਹ ਵੀ ਪਿੰਡ ਕਲਿਆਣ ਦਾ ਰਹਿਣ ਵਾਲਾ ਵਾ। ਇਹਨਾਂ ਦਾ ਕੀ ਆਪਸ ਦੇ ਵਿੱਚ ਮਿੱਤਰਤਾ ਵਾ? ਕਿਵੇਂ ਕਿਵੇਂ ਜਾਣ-ਪਛਾਣਾ? ਇਹ ਕਿਉਂ ਆ? ਉਹ ਸਾਰੇ ਇਸ ਤਰ੍ਹਾਂ ਤਸਦੀਕ ਕਰ ਰਹੇ ਨੇ ਵੈਰੀਫਾਈ ਕਰ ਰਹੇ ਆ ਕਿ ਕਿਸੇ ਕਿਤੇ ਜੇਨਰਲ ਸਿਸਪਰਸ ਪਰ ਲੱਗੇ ਹੋਏ ਯੂਨਿਟੀ ਵੈਰੀਫਾਈ ਕਰ ਰਹੇ ਆ ਜੀ ਉਹਦੀ ਬੈਕਵਰਡ ਫਾਰਵਰਡ ਲਿੰਕ ਕਰ ਰਹੇ ਆ ਇਹਨਾਂ ਦਾ ਪੁਲਿਸ ਰਿਮਾਨ ਲੈ ਕੇ ਅਗਲੀ ਕਾਰਵਾਈ ਸਖਤ ਸਖਤ ਲਏਗੀ ਨਸ਼ੇ ਵਿਰੁੱਧ ਜਿਹੜੇ ਅਨਸਰ ਹੈ ਉਹਨਾਂ ਦਾ ਬਹੁਤ ਸਖਤ ਸਖਤ ਕਾਰਵਾਈ ਲਗਾਤਾਰ ਅਮਲ ਚ ਲਿਆਂਦੀ ਜਾਊਗੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ